ਪੰਜਾਬ ਦੇ ਵਿੱਚ ਉਮੀਦਵਾਰ ਲਗਾਤਾਰ ਆਪਣੇ ਹੱਕ ਦੇ ਲਈ ਤੇ ਆਪਣੀ ਪਾਰਟੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਉੱਥੇ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਸੀ ਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਹੰਸਰਾਜ ਹੰਸ ਦਾ ਵਿਰੋਧ ਕੀਤਾ ਜਾ ਰਿਹਾ, ਪਰ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਹੰਸਰਾਜ ਹੰਸ ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਜਾਰੀ ਹੈ। ਇਸ ਇੱਥੇ ਹੀ ਹੰਸਰਾਜ ਹੰਸ ਹੁਣੀ ਅੱਜ ਮੋਗਾ ਪਹੁੰਚੇ, ਜਿੱਥੇ ਉਹਨਾਂ ਦੇ ਨਾਲ ਪਾਰਟੀ ਵਰਕਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਮੀਟਿੰਗ ਕੀਤੀ ਗਈ। ਤੇ ਇੱਥੇ ਹੀ ਹੰਸਰਾਜ ਹੰਸ ਹੋਰਾਂ ਦਾ ਕਹਿਣਾ ਹੈ ਕਿ ਮੈਂ ਕਿਸਾਨਾਂ ਦੀ ਨਫ਼ਰਤ ਨੂੰ ਪਿਆਰ ਦੇ ਵਿੱਚ ਤਬਦੀਲ ਕਰ ਦੂੰਗਾ। ਉਹਨਾਂ ਨੇ ਕਿਹਾ ਕਿ ਮੇਰੀਆਂ ਨਜ਼ਰਾਂ ਸਿਰਫ ਪਿਆਰ ਦੇਖਦੀਆਂ ਨੇ, ਨਾ ਕਿ ਵਿਰੋਧ। ਉਹਨਾਂ ਨੇ ਕਿਹਾ ਕਿ ਵਿਰੋਧ ਕਿਸਾਨਾਂ ਦਾ ਜਾਇਜ਼ ਹੈ, ਲਗਾਤਾਰ ਇਹ ਵਿਰੋਧ ਵੱਧ ਵੀ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਧੇਗਾ ਵੀ, ਪਰ ਇੱਕ ਨਾ ਇੱਕ ਦਿਨ ਇਹ ਨਫ਼ਰਤ ਪਿਆਰ ਦੇ ਵਿੱਚ ਤਬਦੀਲ ਜ਼ਰੂਰ ਹੋ ਜਾਵੇਗੀ।
ਬਹੁਤ ਅੱਛਾ ਮਾਹੌਲ ਹੈ, ਬਹੁਤ ਪੋਜ਼ੀਟਿਵ ਰਿਸਪਾਂਸ ਹੈ। ਪਬਲਿਕ ਆਮ ਖਾਸ, ਪੜ੍ਹੇ ਲਿਖੇ, ਇੰਟੈਲੈਕਚੁਅਲ, ਬੌਧਿਕ, ਕਿਸਾਨ, ਮਜ਼ਦੂਰ, ਇੰਡਸਟਰੀਲਿਸਟ ਬੜਾ ਪਿਆਰ ਕਰ ਦੇ ਰਹੇ ਨੇ। ਬਸ ਉਹ ਹਰ ਸ਼ਾ ਹਰ ਮਾਸ਼ਰੇ 'ਚ, ਹਰ ਸਮਾਜ 'ਚ ਕੁਛ ਇੱਕ ਲੋਕ ਐਸੇ ਹੁੰਦੇ ਆ ਜਿਹੜੇ ਤੁਹਾਨੂੰ ਕੁਦਰਤ ਵੱਲੋਂ ਹੀ ਇੱਕ ਹੁਕਮ ਹੈ, ਉੱਧਰੋਂ ਥੋੜ੍ਹੀ ਜਿਹੀ ਤਕਲੀਫ ਮਿਲਦੀ ਹੈ, ਉਹ ਵੀ ਠੀਕ ਹੋ ਜਾਏਗੀ, ਮਾਲਕ ਸੱਚੇ ਪਾਤਸ਼ਾਹ ਠੀਕ ਕਰਨਗੇ।
ਪਰ ਜਿਹੜੀ ਗੱਲ ਚੱਲ ਰਹੀ ਸੀ, ਕਹਿੰਦੇ ਕਿਸਾਨਾਂ ਦੇ ਵਿਰੋਧ ਦੀ ਚੱਲ ਰਹੀ ਸੀ, ਉਹ ਡੇ ਬਾਈ ਡੇ ਜਿਹੜਾ ਹੁਣ ਲੱਗ ਨਹੀਂ ਰਿਹਾ ਵੀ ਡਾਊਨ ਹੋ ਰਿਹਾ ਜੀ।
ਨਹੀਂ, ਵੱਧ ਰਿਹਾ ਅਜੇ ਤਾਂ, ਪਰ ਹੋ ਜਾਏਗਾ ਠੀਕ। ਮੈਨੂੰ ਬਹੁਤ ਯਕੀਨ ਹੈ ਕਿ ਮੁਹੱਬਤ 'ਚ ਇੰਨੀ ਪਾਵਰ ਹੈ। ਹੁਣ ਦੇਖੋ ਨਾ, ਅੱਗ ਕਿੰਨੀ ਮਤਲਬ ਵਜਦ ਵਿੱਚ ਆਈ ਹੁੰਦੀ ਹੈ, ਉਹਦਾ ਜਿਹੜਾ ਰੂਪ ਵਿਰਾਟ ਕਿੰਨਾ ਹੁੰਦਾ ਅਗਨੀ ਦਾ। ਪਾਣੀ ਜਦੋਂ ਪਾਉਂਦੇ ਹਾਂ ਬੁਝ ਜਾਂਦੀ। ਮੁਹੱਬਤ ਜਿਹੜੀ ਹੈ ਉਹ ਠੰਡੇ ਨਿਰਮਲ ਸੀਤ ਜਲ ਦੀ ਤਰ੍ਹਾਂ ਆ, ਉਹ ਕਾਲਜੇ ਨੂੰ ਠੰਡਾ ਕਰਦੀ ਰਹੇਗੀ। ਅਜੇ ਥੋੜ੍ਹਾ ਜਿਹਾ ਨਫ਼ਰਤ ਹੈ ਦਿਲਾਂ 'ਚ, ਨਜ਼ਰਾਂ 'ਚ, ਮੈਨੂੰ ਲੱਗਦਾ ਹੈ ਮਾਲਕ ਕਿਰਪਾ ਕਰਨਗੇ।
ਪਰ ਜਿਸ ਤਰੀਕੇ ਨਾਲ ਜੇ ਆਪਾਂ ਕਿਸਾਨਾਂ ਦੀ ਗੱਲ ਕਰੀਏ, ਮੰਡੀਆਂ ਦੀ ਗੱਲ ਕਰੀਏ, ਤੇ ਜੋ ਐਫ ਸੀ ਆਈ ਵੱਲੋਂ ਜਿਹੜੀਆਂ ਫੈਸਿਲਿਟੀਆਂ ਹੁਣ ਦਿੱਤੀਆਂ ਜਾ ਰਹੀਆਂ, ਕਿਸਾਨ ਬਹੁਤ ਖੁਸ਼ ਨੇ ਉਸ ਚੀਜ਼ ਨੂੰ ਲੈ ਕੇ।
ਕਿਸਾਨ ਤਾਂ ਬਹੁਤ ਖੁਸ਼ ਹੈ, ਹਰ ਹਰ ਮਹੀਨੇ ਮੇਰਾ ਖਿਆਲ ਦੋ ਹਜ਼ਾਰ ਰੁਪਈਆ ਆਉਂਦਾ ਖਾਤੇ 'ਚ। ਮੰਡੀਆਂ ਵਾਲੇ ਖੁਸ਼ ਆ, ਆੜ੍ਹਤੀਆਂ ਨੂੰ ਜੇ ਕੋਈ ਪ੍ਰੋਬਲਮ ਹੈ ਮੈਨੂੰ ਹੁਕਮ ਕਰਨ, ਬਦਲ ਵੀ ਦੇਵਾਂਗੇ। ਈਵਨ ਪੱਲੇਦਾਰਾਂ ਨੂੰ ਕੋਈ ਪ੍ਰੋਬਲਮ ਹੈ, ਮੈਂ ਤਾਂ ਪੱਲੇਦਾਰਾਂ ਤੱਕ ਸੋਚਦਾ, ਰੇਹੜੀ ਪਟਰੀ ਤੱਕ ਸੋਚਦਾ, ਕਿਉਂਕਿ ਮੈਂ ਆਪ ਬੜੇ ਧੱਕੇ ਖਾਧੇ, ਪੈਦਲ ਚੱਲਿਆ। ਗਰੀਬੀ ਦੀ ਪਰਿਭਾਸ਼ਾ ਕੀ ਹੁੰਦੀ ਸਾਡੇ ਤੋਂ ਜ਼ਿਆਦਾ ਕੌਣ ਜਾਣਦਾ। ਸੋ ਇਸ ਕਰਕੇ ਮੇਰਾ ਤਾਂ ਮਨ ਹੈ ਕਿ ਇਹ ਸਾਰੀਆਂ ਪ੍ਰੋਬਲਮਸ ਹੱਲ ਹੋਣ। ਔਰ
ਆਮ ਲੋਕ ਕਹਿੰਦੇ ਨੇ ਜਿਸ ਤਰੀਕੇ ਨਾਲ ਤੁਸੀਂ ਦਿੱਲੀ ਦੇ ਵਿੱਚ ਬਹੁਤ ਵੱਡੇ ਦੋ ਹਸਪੀਟਲ ਬਣਾਏ ਨੇ ਜੀ, ਜੇ ਆਪਾਂ ਮੋਗਾ ਦੀ ਗੱਲ ਕਰੀਏ ਤੇ ਮੋਗਾ ਦੇ ਵਿੱਚ ਕਰੀਬ ਸੱਤ ਸਾਲ ਪਹਿਲਾਂ ਇੱਕ ਆਯੁਰਵੈਦਿਕ ਹਸਪੀਟਲ ਬਣਿਆ ਸੀ, ਪਰ ਉਹਦਾ ਅਜੇ ਤੱਕ ਉਦਘਾਟਨ ਨਹੀਂ ਹੋ ਸਕਿਆ ਜੀ।
ਜੀ ਸਾਰਾ ਕੁਛ ਕਰਾਂਗੇ ਜੀ, ਜੋ ਕੰਮ ਰਹਿ ਗਏ ਨੇ ਉਹ ਕਰਾਂਗੇ। ਲੇਕਿਨ ਇਹ ਗੱਲ ਸਮਝਣ ਵਾਲੀ ਆ ਕਿ ਐਮ ਪੀ ਉਸੇ ਪਾਰਟੀ ਦਾ ਹੋਣਾ ਚਾਹੀਦਾ ਜੇ ਜਿਸ ਪਾਰਟੀ ਦੀ ਸੈਂਟਰ ਵਿੱਚ ਸਰਕਾਰ ਹੋਵੇ। ਸੈਂਟਰ ਨੇ ਦੇਣੇ ਹੁੰਦੇ ਫੰਡਸ, ਸੈਂਟਰ ਤੋਂ ਜੋ ਮਰਜ਼ੀ ਲਈ ਜਾਈਏ।
ਇਹ ਤਾਂ ਸ਼ੋਰ ਹੈ ਨਾ ਕਿ ਦੋ ਹਜ਼ਾਰ ਚੌਵੀ 'ਚ ਯਾਨੀ ਚਾਰ ਕੁ ਸੌ ਦਾ ਦਾਅਵਾ ਕਰਦੇ ਆ, ਇੱਕ ਅੱਧੀ ਘੱਟ ਸਕਦੀ ਜਾਂ ਵੱਧ ਵੀ ਸਕਦੀ, ਪਤਾ ਕੋਈ ਨਹੀਂ ਮੋਦੀ ਸਾਹਿਬ ਦਾ। ਅਤੇ ਉਹਨਾਂ ਨੇ ਤਾਂ ਮਿਹਨਤ ਹੀ ਇੰਨੀ ਕੀਤੀ ਹੈ, ਮਿਹਨਤ ਦੇ ਸਿਰ 'ਤੇ, ਉਹ ਵਿਕਾਸ ਦੇ ਸਿਰ 'ਤੇ ਲੜਦੇ ਆ, ਹੋਰ ਕੋਈ ਨਹੀਂ ਹੈ। ਸੋ ਇਸ ਕਰਕੇ ਕੋਸ਼ਿਸ਼ ਕਰਾਂਗੇ ਕਿ ਜਿੰਨੇ ਵੀ ਕੰਮ ਰਹਿ ਗਏ ਆ ਉਹ ਦੁਬਾਰਾ ਉਹਨਾਂ ਨੂੰ ਨੇਪਰੇ ਵੀ ਚੜ੍ਹਾਵਾਂਗੇ ਅਤੇ ਉਦਘਾਟਨ ਵੀ ਉਹਨਾਂ ਤੋਂ ਕਰਵਾਵਾਂਗੇ।
ਵੱਡੀ ਮੰਗ ਜਿਹੜੀ ਹੈਗੀ ਸੀ ਫਰੀਦਕੋਟ ਹਲਕੇ ਦੀ ਜੀ, ਜਿਸ ਤਰੀਕੇ ਨਾਲ ਦੋ ਸਾਲ ਪਹਿਲਾਂ ਵੀ ਅਨਾਉਂਸਮੈਂਟ ਕੀਤੀ ਗਈ ਸੀ ਕਿ ਮੈਡੀਕਲ ਕਾਲਜ ਵੀ ਇੱਥੇ ਬਣੇਗਾ, ਪਰ ਹਾਲ ਤੱਕ ਉਹਦਾ ਨਹੀਂ ਪੱਥਰ ਮਿਲਿਆ।
ਇਹ ਦੇਖੋ, ਅਨਾਉਂਸਮੈਂਟ ਕਰਨ ਵਾਲੀਆਂ, ਲਾਰੇ ਲਾਉਣ ਵਾਲੀਆਂ, ਗੱਪਾਂ ਮਾਰਨ ਵਾਲੀਆਂ ਸਰਕਾਰਾਂ ਸਾਨੂੰ ਮਿਲੀਆਂ। ਹੁਣ ਲੋਕਾਂ ਨੇ ਜੇ ਦੇਖ ਲਿਆ ਕਿ ਇਹ ਯਾਰ ਗੱਲਾਂ ਹੀ ਕਰਦੇ ਆ, ਪ੍ਰੈਕਟੀਕਲੀ ਕੁਛ ਨਹੀਂ ਕਰਦੇ, ਤਾਂ ਫਿਰ ਯਕੀਨ ਕਰਨ ਮੋਦੀ ਸਾਹਿਬ 'ਤੇ, ਇਸ ਵਾਰੀ ਮੁਹੱਬਤ ਨਾਲ, ਪਿਆਰ ਨਾਲ ਉਹਨਾਂ ਦੇ ਕੈਂਡੀਡੇਟਸ ਨੂੰ ਜਿਤਾਉਣ, ਤਾਂ ਫਿਰ ਮੌਜਾਂ ਹੀ ਮੌਜਾਂ।
ਆਮ ਕਹਾਵਤ ਚੱਲ ਰਹੀ ਹੈਗੀ ਕਿ ਪੰਜਾਬ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਟਾਈ ਅਪ ਕੀਤਾ ਹੋਇਆ ਕੋਈ ਸੀਟਾਂ ਦੇ ਉੱਤੇ, ਉਹਦੇ ਫਰੀਦਕੋਟ ਦਾ ਵੀ ਨਾਮ ਆ ਰਿਹਾ।
ਕੀਤਾ ਕੀਤਾ ਹੋਏਗਾ, ਕੁਛ ਵੀ ਚੱਲਦਾ ਫਿਰ, ਸੋ ਵਟ, ਉੱਥੇ ਸਾਰਿਆਂ ਨੇ ਕੀਤਾ ਹੈ ਗਠਬੰਧਨ, ਮਹਾ ਗਠਬੰਧਨ, ਅਤੇ ਐਂਡ ਆਫ ਦਾ ਡੇ ਲੋਕ ਸਮਝਦਾਰ ਨੇ, ਉਹਨਾਂ ਨੂੰ ਪਤਾ ਹੈ।
ਫਰੀਦਕੋਟ ਦੇ ਅਵਾਮ ਨੂੰ ਕੀ ਫਰੀਦਕੋਟ ਦੇ ਅਵਾਮ ਨੂੰ ਕੀ ਮੈਸੇਜ ਦੇਣਾ?
ਹਾਂਜੀ, ਫਰੀਦਕੋਟ 'ਚ ਜਦੋਂ ਵੀ ਮੈਂ ਜਾਂਦਾ, ਇਹ ਪ੍ਰੇ ਵੀ ਕਰਦਾ ਹਾਂ ਕਿ ਐ ਮੇਰੇ ਮਾਲਿਕ, ਤੁਸੀਂ ਇਹੋ ਜਿਹੀਆਂ ਹਸਤੀਆਂ ਪੈਦਾ ਕੀਤੀਆਂ ਜਿਹੜੀਆਂ ਸਾਡੀਆਂ ਧਰਤੀਆਂ 'ਤੇ ਵੀ, ਅਸੀਂ ਉਸ ਧਰਤੀ ਦੇ ਬਾਸ਼ਿੰਦੇ ਜਿੱਥੇ ਤੁਸੀਂ ਵਿਚਰੇ, ਔਰ ਬਾਬਾ ਫਰੀਦ ਐਸੀ ਹਸਤੀ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਨੇ ਪਿਆਰ ਇੰਨਾ ਕੀਤਾ, ਗੁਰੂ ਘਰ 'ਚ ਸਭ ਤੋਂ ਜ਼ਿਆਦਾ ਬਾਣੀ ਉਹਨਾਂ ਦੀ ਹੈ। ਸੋ ਇਹੀ ਮੈਂ ਕਹਿੰਦਾ ਕਿ ਉਹਨਾਂ ਨੂੰ ਜ਼ਾਮਨ ਰੱਖ ਕੇ, ਉਹਨਾਂ ਨੂੰ ਯਾਦ ਕਰਕੇ ਮੈਂ ਪੂਰੇ ਫਰੀਦਕੋਟ ਸ਼ਹਿਰ ਦਾ ਤਾਂ ਹੈ ਹੀ, ਪੂਰੇ ਹਲਕੇ ਦਾ, ਵਿੱਚ ਮੋਗਾ ਵੀ ਆਉਂਦਾ, ਸਾਰੇ ਆਉਂਦੇ, ਬਾਘਾ ਪੁਰਾਣਾ, ਰਾਮਪੁਰਾ ਫੂਲ, ਕੋਟ ਕਪੂਰਾ, ਗਿੱਦੜਬਾਹਾ, ਸਾਰੇ ਮੈਨੂੰ ਜ਼ੁਬਾਨੀ ਯਾਦ ਹੋ ਗਿਆ। ਸਰ ਹਰ ਜਗ੍ਹਾ ਪਤਾ ਚੱਲੇਗਾ ਕਿ ਕੋਈ ਬੰਦਾ ਭੇਜਿਆ ਸੀ ਤਾਂ ਉਹਨੇ ਕੰਮ ਕੀਤਾ ਸੀ।
ਹਾਂ, ਬੜੇ ਅੱਛਾ ਸਵਾਲ ਪੁੱਛਿਆ ਤੁਸੀਂ ਜੀ। ਕੈਂਪੇਨਿੰਗ, ਮੈਨੂੰ ਲੱਗਦਾ ਕਿ ਲਾਜਵਾਬ ਕੰਪੇਨਿੰਗ ਅਤੇ ਲੋਕਾਂ ਦਾ ਇੰਨਾ ਭਰਪੂਰ ਪੋਜ਼ੀਟਿਵ ਰਿਸਪੋਂਸ ਆ ਰਿਹਾ। ਲੋਕ ਭਾਜਪਾ ਦੇ ਕੈਂਡੀਡੇਟ ਹੰਸਰਾਜ ਹੰਸ ਜੀ ਨੂੰ, ਹੰਸਰਾਜ ਹੰਸ ਜੀ 'ਚ ਮੋਦੀ ਜੀ ਦੀ ਛਵੀ ਦੇਖ ਕੇ ਉਹ ਲੋਕ ਇੰਨਾ ਪ੍ਰਭਾਵਿਤ ਹੋ ਰਹੇ ਹੈ ਕਿ ਲੋਕ ਅਸੀਂ ਅਸੀਂ ਆਪਣੇ ਆਪ ਨੂੰ ਸੋਚ ਰਹੇ ਹਾਂ ਵੀ ਸ਼ਾਇਦ ਸਾਡੇ 'ਚ ਕਮੀ ਰਹਿ ਰਹੀ ਹੈ, ਅਸੀਂ ਲੋਕਾਂ ਤੱਕ ਪਹੁੰਚ ਨਹੀਂ ਪਾ ਰਹੇ। ਲੋਕ ਸਾਨੂੰ ਕੰਟੈਕਟ ਕਰਨ ਲਈ, ਫੋਨ ਕਰਨ ਲਈ, ਸਾਨੂੰ ਰੋਜ਼ ਦੀਆਂ ਘੱਟੋ ਘੱਟ ਹਜ਼ਾਰੋਂ ਕਾਲ ਸਾਡੇ ਵਰਕਰਸ ਨੂੰ ਆਉਂਦੀ ਹੈ ਵੀ ਅਸੀਂ ਹੰਸਰਾਜ ਹੰਸ ਜੀ ਨੂੰ ਮਿਲਣਾ ਹੈ, ਅਸੀਂ ਉਹਨਾਂ ਕੋਲ ਜਾਣਾ ਹੈ, ਅਸੀਂ ਉਹਨਾਂ ਨੂੰ ਵੋਟ ਪਾਉਣੀ ਹੈ। ਹਰ ਹਰ ਕਸਬੇ 'ਚੋਂ, ਹਰ ਕਸਬਾ, ਇੰਟੀਰੀਅਰ ਤੋਂ ਇੰਟੀਰੀਅਰ ਪਿੰਡ 'ਚੋਂ, ਜਿੱਥੋਂ ਵੀ ਤੁਸੀਂ ਸੋਚ ਸਕਦੇ ਹੋ, ਸਾਨੂੰ ਇਹੋ ਜਿਹੇ ਜਿਹੇ ਪਿੰਡਾਂ 'ਚੋਂ ਫੋਨ ਆ ਰਹੇ ਹੈ ਜਿਹੜੇ ਕਿ ਲੋਕ ਜੁੜਨਾ ਚਾਹ ਰਹੇ ਹੈ, ਲੋਕ ਵੋਟ ਲਈ ਕਹਿ ਰਹੇ ਵੀ ਅਸੀਂ ਵੋਟ ਪਾਵਾਂਗੇ, ਅਸੀਂ ਉੱਥੇ ਬੂਥ ਲਗਾਵਾਂਗੇ। ਅਤੇ ਸਾਡੇ ਹਿਸਾਬ ਨਾਲ ਸਾਡੀ ਕੈਂਪੇਨਿੰਗ ਬਹੁਤ ਹੀ ਅੱਛੀ ਚੱਲਦੀ ਪਈ ਹੈ ਅਤੇ ਬੜਾ ਹੀ ਲੋਕਾਂ ਦਾ ਪੋਜ਼ੀਟਿਵ ਰਿਸਪੋਂਸ ਆਉਂਦਾ ਪਿਆ ਹੈ।
ਜੇ ਆਪਾਂ ਗੱਲ ਕਰੀਏ ਕਿਸਾਨਾਂ ਦੇ ਵਿਰੋਧ ਦੀ, ਤੇ ਕਿਸਾਨਾਂ ਦਾ ਵਿਰੋਧ ਤੁਹਾਨੂੰ ਲੱਗ ਰਿਹਾ ਹੈਗਾ ਵੀ ਅੱਗੇ ਨਾਲੋਂ ਡਾਊਨ ਜਾ ਰਿਹਾ ਕੰਮ?
ਕਿਸਾਨਾਂ ਦਾ ਜਿਹੜਾ ਵਿਰੋਧ ਹੈ, ਕਿਸਾਨ ਵੀ ਹੁਣ ਸਮਝ ਰਹੇ ਹੈਗੇ। ਸਾਡੇ ਕਿਸਾਨ ਯੂਨੀਅਨਸ ਨਾਲ ਇੱਕ ਦੋ ਨਾਲ ਗੱਲ ਹੋਈ ਹੈਗੀ ਹੈ, ਉਹਨਾਂ ਨੇ ਕੁਛ ਨੇ ਆਪਣੇ ਪ੍ਰਸ਼ਨ ਵੀ ਦਿੱਤੇ ਹੈ। ਸਾਡੇ ਆਹ ਗਿਆਰਾਂ ਕੁਐਸਚਨਸ ਹੈਗੇ ਹੈ ਕਿ ਉਹ ਚਾਹੁੰਦੇ ਹੈ ਵੀ ਹੰਸਰਾਜ ਹੰਸ ਦੇ ਨਾਲ ਅਸੀਂ ਇੱਕ ਓਪਨ ਮੀਟਿੰਗ ਕਿਤੇ ਕਰਕੇ ਅਤੇ ਕੁਐਸਚਨਸ ਦੇ ਅਸੀਂ ਵਨ ਟੂ ਵਨ ਟਾਕ ਕਰ ਸਕੀਏ। ਅਸੀਂ ਕੋਸ਼ਿਸ਼ ਕਰਾਂਗੇ, ਅਗਰ ਸਾਰਾ ਵਾਤਾਵਰਨ ਪੋਜ਼ੀਟਿਵ 'ਚ ਰਹਿੰਦਾ ਹੈ, ਅਗਰ ਸਾਨੂੰ ਸਿਕਿਉਰਿਟੀ ਪੁਆਇੰਟ ਆਫ View ਨਾਲ ਕੰਸਰਨ ਆਨਸਰ ਦੇਣ ਦਾ ਨਹੀਂ ਹੈਗਾ, ਕੰਸਰਨ ਸਿਰਫ ਹੰਸਰਾਜ ਹੰਸ ਜੀ ਸਾਨੂੰ ਸਿਕਿਉਰਿਟੀ ਦਾ ਹੁੰਦਾ ਹੈ। ਸਿਕਿਉਰਿਟੀ ਪੁਆਇੰਟ ਆਫ View ਨਾਲ ਅਗਰ ਸਾਨੂੰ ਕੰਫਰਟੇਬਲ ਹੋਇਆ ਤਾਂ ਅਸੀਂ ਉਹਨਾਂ ਨੂੰ ਕਿਸਾਨਾਂ ਦੇ ਨਾਲ ਰੂਬਰੂ ਕਰਾ ਕੇ ਉਹ ਜਿਹੜੇ ਗਿਆਰਾਂ ਪੁਆਇੰਟ ਹੈਗੇ, ਇੱਕ ਇੱਕ ਦਾ ਵਿਸਤਾਰ ਰੂਪ ਨਾਲ ਆਨਸਰ ਦੇ ਕੇ ਉਹਨਾਂ ਨੂੰ ਸੈਟਿਸਫਾਈ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹੰਸਰਾਜ ਹੰਸ ਜੀ ਦਾ ਇੱਥੇ ਆਉਣਾ, ਫਰੀਦਕੋਟ ਆਉਣਾ ਅਤੇ ਪੰਜਾਬ ਆਉਣਾ ਸਾਡੇ ਪੰਜਾਬੀਆਂ ਲਈ, ਸਾਡੇ ਕਿਸਾਨਾਂ ਲਈ ਅਤੇ ਸਾਡੀ ਇਸ ਧਰਤੀ ਲਈ ਮੈਨੂੰ ਕਿ ਮੈਨੂੰ ਲੱਗਦਾ ਕਿ ਇੱਕ ਬਹੁਤ ਹੀ ਵੱਡੀ ਦੇਣ ਹੈ, ਤਾਂ ਕਿ ਅਸੀਂ ਸਿੱਧਾ ਡਾਇਰੈਕਟ ਮੋਦੀ ਜੀ ਨਾਲ ਅਟੈਚ ਹੁੰਦੇ ਹਾਂ ਅਤੇ ਮੋਦੀ ਜੀ ਨਾਲ ਜਿਹੜਾ ਮੋਦੀ ਜੀ ਦਾ ਪੰਜਾਬ ਲਈ ਲਗਾਵ ਹੈਗਾ, ਉਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈਗਾ ਕਿ ਉਹ ਪੰਜਾਬ ਦੀ ਧਰਤੀ ਨਾਲ ਕਿੰਨਾ ਲਗਾਵ ਕਰਦੇ ਆ ਅਤੇ ਕਿੰਨਾ ਕੁਝ ਪੰਜਾਬ ਦੀ ਧਰਤੀ ਲਈ ਕਰਨਾ ਚਾਹੁੰਦੇ ਹੈ।
ਮੀਟਿੰਗ ਹੋਣ ਦੇ ਚਾਂਸਸ ਹੈਗੇ ਜੀ ਕਿਸਾਨਾਂ ਦੇ ਨਾਲ ਫਿਰ?
ਕੋਸ਼ਿਸ਼ ਕਰਾਂਗੇ ਸਰ। ਕਿਸਾਨਾਂ ਦਾ ਮੀਟਿੰਗ ਹੰਸਰਾਜ ਹੰਸ ਜੀ ਵੱਲੋਂ ਕਦੀ ਮਨਾਹੀ ਨਹੀਂ ਹੈਗੀ। ਹਮੇਸ਼ਾ ਕਹਿੰਦੇ ਹੈ ਵੀ ਉਹਨਾਂ ਨੇ ਪਿੱਛੇ ਵੀ ਫਰੀਦਕੋਟ ਉੱਥੇ ਪ੍ਰੋਟੈਸਟ ਹੋ ਰਿਹਾ ਸੀ, ਕਾਰ 'ਚੋਂ ਉਤਰ ਕੇ ਸਿਕਿਉਰਿਟੀ ਦੇ ਅਗੇਂਸਟ ਜਾ ਕੇ ਕਿਸਾਨਾਂ ਨਾਲ ਰੂਬਰੂ ਹੋਏ ਹੈਗੇ। ਮੀਟਿੰਗ ਹੋਣ ਦੇ ਬਿਲਕੁਲ ਚਾਂਸਿਸ ਹੈ, ਬਸ਼ਰਤ ਸਾਨੂੰ ਸਿਕਿਉਰਿਟੀ ਪੁਆਇੰਟ ਆਫ View ਨਾਲ ਉੱਥੇ ਪ੍ਰੋਟੈਸਟ ਨਾ ਹੋਵੇ ਅਤੇ ਵਨ ਟੂ ਵਨ ਟਾਕ ਕੀਤੀ ਜਾਵੇ, ਬਹਿਸ ਨਾ ਹੋਏ ਉੱਥੇ। ਦੇਖੋ, ਇੱਕ ਮਰਿਆਦਾ ਜਿਹੜੀ ਹੈ ਸਾਨੂੰ ਪੰਜਾਬੀਆਂ ਨੂੰ ਬੜੇ ਸਿਖਾਈ ਜਾਂਦੀ ਹੈ, ਗੁਰਦੁਆਰਾ ਸਾਹਿਬ ਤੋਂ ਸਿਖਾਈ ਜਾਂਦੀ ਹੈ, ਸਾਨੂੰ ਤੇਰਾ ਤੇਰਾ ਦੇਣ ਦੀ ਇੱਕ ਦੇਣ ਸਿਖਾਈ ਜਾਂਦੀ ਹੈ। ਅਤੇ ਮੇਰਾ ਹੱਥ ਜੋੜ ਕੇ ਸਭ ਨੂੰ ਆਹੀ ਬੇਨਤੀ ਹੈ, ਗੱਲ ਸੁਣੋ, ਸਮਝਣ ਦੀ ਕੋਸ਼ਿਸ਼ ਕਰੋ, ਪੰਜਾਬ ਨੂੰ ਤਰੱਕੀ ਦੀ ਰਾਹ 'ਤੇ ਲੈ ਕੇ ਜਾਣ ਲਈ ਸਾਡੀ ਮਦਦ ਕਰੋ।